ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਤੇ ਕੁੱਲ ਪੰਜਾਬ ਦੀਆਂ ਤੇ ਪੂਰੇ ਦੇਸ਼ ਭਰ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਆ ਤੇ ਮਜ਼ਦੂਰ ਜਥੇਬੰਦੀਆਂ ਆ, ਜਿੱਦਾਂ ਪਿਛਲੇ ਲੰਬੇ ਸਮੇਂ ਦੇ ਅੰਦਰ ਆਪਾਂ ਸਾਰਿਆਂ ਨੇ ਦੇਖਿਆ ਆ ਕਿ ਦੁਨੀਆ ਭਰ ਨੂੰ ਜਿਹੜਾ ਆ ਇਹ ਇੱਕ ਵਿਰੋਧੀ ਧਿਰ ਬਣ ਕੇ ਜਿਹੜਾ ਆ ਮੋਦੀ ਵਰਗੀ ਜ਼ਾਲਮ ਦੇ ਨਾਲ ਇਹਨੇ ਟੱਕਰ ਲੈਣ ਦੀ ਕੋਸ਼ਿਸ਼ ਕੀਤੀ ਆ ਤੇ ਅੱਜ ਉਹਦਾ ਸਿੱਟਾ ਅੱਜ ਸਾਡੇ ਸਾਹਮਣੇ ਆ। ਪਿਛਲੇ ਦਿਨਾਂ ਦੇ ਅੰਦਰ ਅੱਜ ਹਾਲਾਤ ਜਿਹੜੇ ਮਾੜੇ ਬਣੇ ਆ, ਇਹ ਤੋਂ ਪਹਿਲਾਂ ਜਿਹੜੀ ਭਰਮਾਰ ਆ ਉਹ ਦੇਸ਼ ਦੇ ਵੱਖ-ਵੱਖ ਰਾਜਾਂ ਉੱਤੇ ਹੁੰਦੀ ਆ, ਤਾਂ ਪੰਜਾਬ ਜਿਹੜਾ ਆਪਣਾ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਹਰ ਜਗ੍ਹਾ ਖੜਦਾ ਆ, ਚਾਹੇ ਉਹ ਦੁਨੀਆ ਦਾ ਕੋਈ ਵੀ ਹਿੱਸਾ ਹੋਵੇ। ਤੇ ਅੱਜ ਜਦੋਂ ਸਾਡੇ ਪੰਜਾਬ ਦੇ ਉੱਤੇ ਭਾਰੀ ਬਣੀ ਆ, ਤਾਂ ਸਾਨੂੰ ਅੱਜ ਮਾਣ ਹੈ ਕਿ ਅੱਜ ਪੰਜਾਬ ਦੇ ਲੋਕਾਂ ਦੇ ਵਾਸਤੇ ਅੱਜ ਸਾਡੇ ਹਰਿਆਣੇ ਤੋਂ ਸਾਡੇ ਵੀਰ ਆਏ ਆ। ਰਾਤ ਇਹ ਫਗਵਾੜੇ ਤੋਂ ਨੇੜੇ ਜਿਹੜਾ ਆ, ਜਲੰਧਰ ਦੇ ਫਗਵਾੜੇ ਦੇ ਵਿਚਾਲੇ ਜਿਹੜੇ ਆ, ਇਹ ਹੱਲੇ ਪਹੁੰਚੇ ਸੀ। ਉਹਦੇ ਦਰਮਿਆਨ ਜਿਹੜਾ ਆ ਇਹਨਾਂ ਦੀ ਟਰਾਲੀ ਦਾ ਜਿਹੜਾ ਆ ਉਹ ਟਾਇਰ ਪੈਂਚਰ ਹੋ ਜਾਂਦਾ ਆ। ਉਸੇ ਸਮੇਂ ਅੱਧੀ ਰਾਤ ਦੇ ਸਮੇਂ ਕੋਈ ਪ੍ਰਬੰਧ ਨਾ ਹੋ ਸਕਣ ਦੇ ਕਰਕੇ ਬਾਅਦ ਚ ਜਿੱਦਾਂ ਜਿੱਦਾਂ ਦਿਨ ਚੜ੍ਹਦਾ ਆ, ਉਹਦੇ ਨਾਲ ਹੀ ਜਿਹੜੇ ਸਾਡੇ ਲੋਕਲ ਸੰਬੰਧਿਤ ਸਾਥੀ ਆ, ਜਿਹੜੇ ਸਾਡੇ ਲੋਕਲ ਆ ਧੈਨੋਵਾਲੀ ਪਿੰਡ ਤੋਂ ਆ ਜਾਂ ਜਿਹੜੀ ਇਹਨਾਂ ਦੀ ਆਪਣੀ ਸੁਸਾਇਟੀ ਆ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਆ। ਅੱਜ ਇਹਨਾਂ ਦੀ ਵਜ੍ਹਾ ਦੇ ਕਰਕੇ ਜਿਹੜਾ ਆ ਅੱਜ ਜਿਹੜਾ ਪੰਜਾਬ ਦੀ ਇਮੇਜ ਬਚਾਉਣ ਦੇ ਲਈ ਅਸੀਂ ਜਿਹੜਾ ਆ ਆਪਣੇ ਵੱਲੋਂ ਤੇ ਹਰਿਆਣੇ ਵਾਲੇ ਸਾਥੀਆਂ ਵੱਲੋਂ ਤੇ ਪੂਰੇ ਭਾਰਤ ਵੱਲੋਂ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹਾਲਾਤ ਆ ਪੰਜਾਬ ਦੇ ਛੇਤੀ ਸੁਖਾਵੇ ਹੋ ਜਾਣ। ਤੇ ਉਹਦੇ ਨਾਲ ਹੀ ਅਸੀਂ ਅਗਲੀ ਆਸ ਵੀ ਕਰਦੇ ਹਾਂ ਕਿ ਬਹੁਤ ਚੰਗਾ ਹੋਇਆ ਕਿ ਸਾਥੀ ਜਿਹੜੇ ਆ ਬੜੇ ਸੁਰੱਖਿਅਤ ਥਾਂ ਦੇ ਉੱਤੇ ਪਹੁੰਚ ਗਏ ਸੀ ਰਾਤ, ਤਾਂ ਕੋਈ ਅਣਹੋਣੀ ਹੋਣ ਤੋਂ ਬਚਾਅ ਹੋ ਗਿਆ। ਨਹੀਂ ਤਾਂ ਅਸੀਂ ਮਹਿਸੂਸ ਕਰਦੇ ਸੀ ਜੇ ਕਿਤੇ ਇਹਨਾਂ ਦੇ ਨਾਲ ਕੋਈ ਅਣਹੋਣੀ ਹੋ ਜਾਂਦੀ ਤਾਂ ਜਿਹੜਾ ਸਿੱਧੇ ਰੂਪ ਦੇ ਅੰਦਰ ਜਿਹੜਾ ਆ ਉਹ ਪੰਜਾਬ ਤੇ ਪੰਜਾਬੀਅਤ ਨੇ ਸ਼ਰਮਸਾਰ ਹੋ ਜਾਣਾ ਸੀ। ਸੋ ਆਉਣ ਵਾਲੇ ਸਮੇਂ ਦੇ ਅੰਦਰ ਜਿੱਦਾਂ ਅੱਜ ਹਰਿਆਣਾ, ਰਾਜਸਥਾਨ ਤੇ ਹੋਰ ਜਿਹੜੇ ਦੇਸ਼ ਦੇ ਵੱਖ-ਵੱਖ ਸੂਬੇ ਜਿਹੜੇ ਆ, ਉਹਨਾਂ ਤੋਂ ਵੀ ਲਗਾਤਾਰ ਜਿਹੜੀਆਂ ਰਾਹਤਾਂ ਜਿਹੜੀਆਂ ਆ ਉਹ ਪੰਜਾਬ ਵੱਲ ਆ ਰਹੀਆਂ ਆ। ਪੰਜਾਬ ਇਹਨਾਂ ਦਾ ਰਿਣੀ ਆ ਤੇ ਨਵੀਆਂ-ਨਵੀਆਂ ਜਿਹੜੀਆਂ ਸੂਚਨਾਵਾਂ ਆ ਰਹੀਆਂ ਆ। ਆਹ ਹੁਣ ਥੋੜ੍ਹੇ ਸਮੇਂ ਦੀ ਘਟਨਾ ਆ ਕਿ ਹਰਿਆਣਾ ਦੇ ਅੰਦਰ ਵੀ ਜਿਹੜਾ ਆ ਉਹ ਘੱਗਰ ਲਗਾਤਾਰ ਆਪਣੀ ਤਬਾਹੀ ਮਚਾਉਣ ਦੇ ਪੱਧਰ ਵੱਲ ਜਾ ਰਿਹਾ ਆ। ਦਿੱਲੀ ਦੇ ਅੰਦਰ ਜਮਨਾ ਵੱਧ ਰਹੀ ਆ। ਸੋ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ ਲੋਕ ਆ, ਜਿੱਥੇ ਆਪਣੀ ਰਾਖੀ ਆਪ ਕਰਨ ਵਾਸਤੇ ਤਿਆਰ ਆ, ਉੱਥੇ ਇਹਨਾਂ ਦਾ ਬਹੁਤ ਧੰਨਵਾਦ ਹੈ, ਇਹ ਸਾਡੇ ਲਈ ਰਾਖੀ ਕਰਨ ਪਹੁੰਚੇ ਆ। ਤੇ ਅਸੀਂ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿੱਦਾਂ ਅੱਜ ਇਹਨਾਂ ਨੇ ਪੰਜਾਬ ਦੀ ਬਾਂਹ ਫੜੀ ਆ, ਪੰਜਾਬ ਹਮੇਸ਼ਾ ਜਿਹੜਾ ਦੁਨੀਆ ਦੀ ਬਾਂਹ ਫੜਦਾ ਰਿਹਾ, ਕਰੂਗਾ ਤੇ ਰਹੂਗਾ। ਤੇ ਅਸੀਂ ਆਸ ਕਰਦੇ ਆ ਕਿ ਸਾਡੇ ਵੱਲੋਂ ਇਹ ਨਿਗੂਣਾ ਜਿਹਾ ਉਪਰਾਲਾ ਸਾਡੇ ਭਾਈਆਂ ਵੱਲੋਂ ਕੀਤਾ, ਇਹਨਾਂ ਦੇ ਵਾਸਤੇ ਜਿਹੜਾ ਆ ਉਹ ਬਹੁਤ ਵਡਮੁੱਲਾ ਸਮਾਂ ਲੈ ਕੇ ਆਇਆ। ਇਹ ਜਿੱਥੇ ਵੀ ਆਪਣੀ ਸੇਵਾ ਲੈ ਕੇ ਜਾ ਰਹੇ ਆ, ਅਸੀਂ ਆਪਣੇ ਵੱਲੋਂ ਖੁਸ਼ ਦਿਲ ਆ, ਅਸੀਂ ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ ਆ। ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਸਾਥੀਓ, साथियों, आज हम जो अपने बाढ़ पीड़ित किसान भाइयों के लिए राहत सामग्री लेकर जा रहे हैं, तो आज हम रात को जलंधर पहुंच गए थे। तो जलंधर हमारे ट्राली को पंचर हो गया और जिससे यहाँ पर हमें सरदार जी जीता सिंह जी जलंधर से मिले। उन्होंने इतनी मदद की, सुबह 6 बजे से वो मिस्त्री को ढूंढने में लग गए। यहाँ पर बारिश भी बहुत तेज हो रही थी, उसी के साथ इन्होंने मिस्त्री यहाँ लेकर आए और हमारी ट्राली को पंचर लगवाया और उसको ठीक करवाया। और साथ में जितने भी हम साथी ट्रालियों में थे, उनके लिए चाय पानी की, खाने की सारी व्यवस्था प्रधान जी ने और इनकी टीम ने की। हम इनका बहुत बहुत धन्यवाद करते हैं। साथियों, आगे की बात जीता जी रखेंगे।
ਅਸੀਂ ਜਿਹੜੇ ਇੱਥੋਂ ਆਏ ਹੋ ਹਰਿਆਣੇ ਤੋਂ ਭਰਾ ਆਏ ਆ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਲਈ ਸਪੋਰਟ ਲਈ ਆਏ ਆ। ਇਹ ਸਾਡਾ ਫਰਜ਼ ਬਣਦਾ ਸੀ ਇਹਨਾਂ ਦੀ ਦੇਖਭਾਲ ਕਰਨੀ ਤੇ ਅਸੀਂ ਜੋ ਹੋ ਸਕਦਾ ਕੀਤਾ, ਸਾਡੀ ਡਿਊਟੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਡੇ ਪੰਜਾਬ ਲਈ ਲੈ ਕੇ ਆ ਰਹੇ ਆ। ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ। ਅਸੀਂ ਧੰਨੋਵਾਲੀ ਸੇਵਾ ਸੁਸਾਇਟੀ ਵੱਲੋਂ ਬੋਲਦੇ ਪਏ।